ਸਰ ਇਹ ਕਿਹਦੇ ਪਤਾ ਨਹੀਂ ਤੁਹਾਨੂੰ ਸਰ ਅਸੀਂ ਤੁਹਾਨੂੰ ਨਹੀਂ ਪੁੱਛਣਾ ਤੇ ਕਿਹਨੂੰ ਪੁੱਛਣਾ ਮੈਨੂੰ ਦੱਸੋ ਤੁਹਾਨੂੰ ਪੁੱਛਣਾ ਸਰ ਕਿਹਨੂੰ ਪੁੱਛੇ ਹਾਂਜੀ ਹਾਂਜੀ ਹਾਂ ਜਵਾਬ ਦੇ ਸਰ ਸੁਣੋ ਮੇਰੀ ਗੱਲ ਮੈਂ ਸਟੇਟ ਦਾ ਫੈਕਟਰੀ ਆ ਅਸੀਂ ਵੇਖਦਾ ਤੁਸੀਂ ਪੰਜਾਬ ਦਾ ਲਾਇਆ ਵਾ ਮਾਜੇ ਦਾ ਇੰਚਾਰਜ ਲਾਇਆ ਮੇਰੇ ਮੈਂ ਇੱਕ ਅਣਪਛਾਤੇ ਬੰਦੇ ਨੂੰ ਟਿਕਟ ਦਿੱਤੀ ਜਿਹੜਾ ਪੱਟੀ ਚ ਕੋਈ ਯੋਗਦਾਨ ਨਹੀਂ ਇਹ ਕੀ ਕਪਲਾ ਹੁੰਦਾ ਹੈ ਮੈਨੂੰ ਇਹਦੇ ਬਾਰੇ ਦੱਸੋ ਹਲੋ ਹਾਂ ਜੀ ਵੱਡਾ ਵਾਲੇ ਸਾਰੇ ਕਹਿੰਦੇ ਨਾਲੇ ਪਹਿਲੇ ਪਾਰਟੀ ਜੁਆਇਨਿੰਗ ਵੀ ਕੀਤੀ ਉਹਨਾਂ ਨੂੰ ਵੀ ਟਿਕਟਾਂ ਦੇ ਦੀਆਂ ਉਹ ਗਾੜੀ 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 ਭਾਈ ਸੰਦੀਪ ਆਦਾ ਨਹੀਂ ਪਤਾ ਕਿ ਕਿਹੜਾ ਪ੍ਰਿੰਸਾ ਪਾਰਟੀ ਕਰੀ ਇਹਨਾਂ ਦੇ ਵਿੱਚ ਹੋ ਗਏ ਪਾਰਟੀ ਜੁਆਇਨਿੰਗ ਮੈਂ ਕਿਹਾ ਕੋਈ ਇਥੇ ਆਓ ਤੁਸੀਂ ਸਾਰੇ ਠੱਕੇ ਹੋਏ ਕਿ ਆਏਗਾ ਉਹ ਡਾਉ ਨੇ ਕਿਤਾ ਗੱਖਣੀ ਪੰਜਾ ਛਾਹ ਪੰਜਾ ਛਾਹ ਕਰ ਲਈਆਂ ਇਲੈਕਸ਼ਨ ਲੜਿਆ ਤਾਂ ਬਹਿ ਗਿਆ ਅਸੀਂ ਭੰਡਾਰੀ ਪੋਲ ਦੇ ਦਫ਼ਤਰ ਗਿਆ ਆਵਾ ਵੀ ਪਾਰਟੀ ਦੇ ਉੱਥੇ ਆ ਸੀ ਸਾਰੇ ਬੈਠੇ ਹੋ ਕੋਈ ਜਵਾਬ ਹੀ ਦੇ ਰਿਹਾ ਹੈ ਕਹਿੰਦੇ ਜੀ ਜਿਲ੍ਹਾ ਪ੍ਰਧਾਨ ਜੀ ਸੇ ਜੀ ਸਰ ਤੁਸੀਂ ਜਿਲ੍ਹੇ ਦੇ ਮਾਂ ਮਾਂ ਸਾਡੀ ਪਾਰਟੀ ਦੀ ਸੀਨੀਅਰ ਲੋਕ ਦੀ ਮਾਂ ਨੇ ਤੁਸੀਂ ਲੋਕਾਂ ਨਾਲ ਆਪਾਂ ਦੇ ਸਾਹਦੇ ਆਫਿਸ ਜਾ ਕੇ ਕਰ ਚੁੱਕ ਜਾਈਏ ਤੇ ਜੀ ਆ ਕੇ ਬਹਿ ਜਾਗੇ ਤੁਹਾਨੂੰ ਕਿਹੜੇ ਰਸਤੇ ਨਹੀਂ ਹੁੰਦੇ ਉਹਨਾਂ ਨੇ ਕਿਹਾ ਕਿ ਐਮਐਲਏ ਲੈ ਨਹੀਂ ਦਿੰਦੇ ਜੀ ਕਿਸੇ ਵਰਕਰ ਨੂੰ ਟਿਕਟ ਉਹ ਕੋਈ ਵੀ ਬਾੜੀ ਕੋਈ ਹੱਕ ਕਰਦਾ ਹੀ ਨਾ ਪਾਰਟੀ ਦਾ ਬੋਲ ਉਹਨਾਂ ਨੇ ਆਹ ਕਿਹਾ ਸਾਨੂੰ ਜਾਓ ਹਾਂ ਜੀ ਜੀ ਹਾਂ ਆ ਗਏ ਆ ਜੀ ਆ ਇਧਰ ਇੱਕ ਮਿੰਟ ਹਾਂ ਜੀ ਸ਼ਾਮ ਵਿਚ ਆ ਥੋੜਾ ਤੁਸੀਂ ਉਹ ਰਹੇ ਕਿੱਥੇ ਹੋ ਸਰ ਆ ਦੇਖੋ ਵਾ ਵਾ ਇਹ ਕੱਪੜੇ ਲੈ ਕੇ ਆਣਗੇ ਇੱਥੇ ਆਓ ਇੱਥੇ ਤਾਂ ਵਿਭਾਗ ਦਾ ਬੁਲਾਓ ਚਲੋ ਠੀਕ ਹੈ ਫਿਰ ਅਸੀਂ ਇੱਥੇ ਧਰਨਾ ਲਾ ਕੇ ਬੈਠੇ ਜੀ ਠੀਕ ਹੈ ਜੀ ਵਾ ਵਾ ਠੱਕਰ ਦੇ ਬਾਅਦ ਠੀਕ ਹੈ ਜੀ ਠੀਕ ਹੈ ਸਰ ਵੇਠਾ ਠੀਕ ਹੈ ਹਲੋ ਦਾਦਾ ਜੀ ਸਰਪਾ ਸਰ ਉਹਨਾਂ ਨੇ ਕੋਈ ਸਾਨੂੰ ਨਹੀਂ ਕੱਟਿਆ ਨਹੀਂ ਆਉਂਦਾ ਯਾਰ ਅਖਰ ਪਰਿਸ਼ਦ ਪ੍ਰਧਾਨ ਜੀ ਹਾਂਜੀ ਪ੍ਰਧਾਨ ਜੀ ਰਾਜੇ ਸਰ ਮੈਂ ਕਿਹਾ ਪੰਜ ਦੇ ਵਿੱਚ ਧੰਨ ਲਾ ਕੇ ਬਹਿ ਰਹੀ ਹਾਂ ਥੱਲੇ ਹਾਂ ਦਾਦਾ ਜੀ ਕਿ ਕਰ ਮੈਂ ਠੀਕ ਹੈ ਜੀ ਠੀਕ ਹੈ ਚਲੋ ਫਿਰ ਐਮਐਲਏ ਨੂੰ ਇੱਥੇ ਬਲਾਕ ਤੇ ਸਾਰੇ ਵਰਕਰ ਆਏ ਨੇ ਵਲੰਟੀਅਰ ਸਾਰੇ ਆਏ ਨੇ ਸਾਰੇ ਸਰ ਸਾਰੇ ਇੱਥੇ ਸਰ ਸਾਰੇ ਵਲੰਟੀਅਰ ਇੱਥੇ ਆਏ ਆ ਠੀਕ ਹੈ ਜੀ ਉਹ ਜਵਾਬ ਮੰਗ ਰਿਹਾ ਆਪਾਂ ਇੱਥੇ ਬੈਠੇ ਜੇ ਭੰਡਾਰੀ ਬੁਲਦੇ ਬਾਹਰ ਬੈਠੇ ਧਰਨਾ ਮਾਰ ਕੇ ਲੀਡਰਸ਼ਿਪ ਸਾਡੀ ਬੁਲਾਉਗਾ ਇੱਥੇ ਹਾਂਜੀ ਐਮਐਲਏ ਜਸਵੀਰ ਸਿੰਘ ਸੰਧੂ ਐਮਐਲਏ ਡਾਕਟਰ ਨੰਬਰ ਸਿੰਘ ਜੀ ਕਹਿੰਦੇ ਸਰ ਜੀ ਹਾਂਜੀ ਨਿੱਜੇ ਸਾਹਿਬ ਨੇ ਉਹ ਕਹਿੰਦੇ ਮੈਂ ਨਹੀਂ ਦਿੱਤੀ ਕਹਿੰਦੇ ਟਿਕਟ ਕਹਿੰਦੇ ਥਾਲੀਵਾਲ ਘਰੋਂ ਹੀ ਲੈ ਕੇ ਆਏ ਮਿੰਨੇ ਮੈਂ ਤੇ ਮੈਂ ਬੰਦੇ ਨੂੰ ਵੀ ਨਹੀਂ ਜਾਣਦਾ ਇੱਕ ਨਹੀਂ ਜੱਬ ਕੋਈ ਸਾਰੇ ਮੈਂ ਇਕੱਲਾ ਨਹੀਂ ਹੈਗਾ ਤੇ ਬੜੀ ਦੁਨੀਆ ਵਰਸ ਤੇ ਬੜੀ ਦੁਨੀਆ ਹੀ ਹੋਈ ਹੈ ਸਰ ਚੱਲਦੀ ਪਈ ਹੈ ਜੀ ਨਾਲ ਨਾਲ ਮੀਡੀਆ ਚੱਲਦਾ ਪਿਆ ਤੁਹਾਡੀ ਸਾਰੀ ਰਿਕਾਰਡ ਹੁੰਦੀ ਹੈ ਕੋਲ ਹਾਂਜੀ ਸਰ ਨਹੀਂ ਤੁਸੀਂ ਸਾਡੇ ਫਾਰਮ ਟੈਸਟ ਵਿੱਚ ਛੁੱਟੇ ਆ ਤੁਸੀਂ ਸਾਡੇ ਫਾਰਮ ਫਾਰਮਸ ਨੂੰ ਕੰਸੀਡਰ ਹੀ ਨਹੀਂ ਕੀਤਾ ਜੋ ਉਹਦੇ ਦੇ ਹਿਸਾਬ ਦੇ ਨਾਲ ਦੇਖਿਆ ਜਾਏ ਹੈ ਤੇ ਮੈਂ ਸਟੇਟ ਦਾ ਸੈਕਟਰੀ ਮੇਰੀ ਜਿੱਥੇ ਤੁਸੀਂ ਘਟਦੀ ਹਾਂਜੀ

नहीं नहीं चलेगी, एकताबाद वर्कर एकताबादाबाद नहीं चलेगी नहीं चलेगी नहीं चलेगी उड़े नहीं टिकाचूट मुर्दाबाद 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 पैरासूट मुर्दाबाद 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 ਜੀ ਕੀ ਗੱਲ ਹੋਈ ਜਿਹੜਾ ਪਾਰਟੀ ਦਫਤਰ ਦੇ ਬਾਹਰ ਆ ਕੇ ਬੈਠੇ ਭਾਜੀ ਗੱਲ ਇਦਾਂ ਵਾ ਕਿ ਅਸੀਂ ਨਾ ਪਿਛਲੇ 7 ਤੋਂ 8 ਸਾਲਾਂ ਤੋਂ ਪਾਰਟੀ ਦਾ ਵਰਕ ਕਰਦੇ ਪਏ ਆ ਜੀ ਤੇ ਆਉਂਦੇ ਸਮੇਂ ਤੇ ਇਹਨਾਂ ਨੇ ਸਾਨੂੰ ਦਿੱਤਾ ਸੀ ਕਿ ਹਾਂ ਤੁਹਾਨੂੰ ਆਪਾਂ ਪਾਰਟੀ ਪੂਰਾ ਮਾਨ ਸਨਮਾਨ ਦਿੱਤਾ ਜਾਏਗਾ ਪਰ ਹੁਣ ਹੁਣ ਕੀ ਹੋ ਗਿਆ ਵਾ ਕਿ ਸਾਡੇ ਇੱਥੇ ਚਿੱਟਾ ਵੇਚਣ ਵਾਲੇ ਲੋਕ ਜਿਹੜੇ ਚਿੱਟਾ ਵੇਚਦੇ ਆ ਉਹਨੂੰ ਸੀਟਾ ਦਿੱਤੀਆਂ ਗਈਆਂ ਜਾਂ ਪੈਸੇ ਨਾਲ ਸੀਟਾ ਦਿੱਤੀਆਂ ਗਏ ਜਿਹੜਾ ਜਾਂ ਪੈਰਾਸ਼ੂਟ ਕਹਿ ਲਈਏ ਦਿੱਤੇ ਗਏ ਤੇ ਹੁਣ ਉਹ ਚੀਜ਼ ਆਪਾਂ ਦੇਖੀਏ ਕਿ ਆਉਣ ਵਾਲੇ ਸਮੇਂ 'ਚ ਸਾਡਾ ਕੀ ਫਿਊਚਰ ਆ ਉਹਦਾ ਤੇ ਆਮ ਆਦਮੀ ਪਾਰਟੀ ਕਹਿੰਦੀ ਆ ਪਾ ਨਸ਼ੇ ਦੇ ਖਿਲਾਫ ਤੇ ਉਹ ਨਸ਼ੇ ਵਾਲਿਆਂ ਨੂੰ ਸਿੱਟਾ ਦਿੱਤੀ ਜਾ ਰਹੀਆਂ ਜੀ ਉਹ ਸ਼ਰੇਆਮ ਚਿੱਟਾ ਵੇਦੇ ਆ ਸ਼ਰਾਬ ਵੇਦੇ ਆ ਜੀ ਉਹਨਾਂ ਦੇ ਟਿਕਟਾ ਦਿੱਤ ਗਈਆਂ ਤੇ ਹੁਣ ਅੱਜ ਪਾਜੀ ਅਸੀਂ 2019 ਦੇ ਪਾਰਟੀ ਨਾਲ ਜੁੜੇ ਹੋਏ ਆ ਜੀ ਉਦੋਂ ਤੋਂ ਲੈ ਕੇ ਹੁਣ ਤੱਕ ਕੋਈ ਤੁਹਾਨੂੰ ਮਾਨ ਸਨਮਾਨ ਮਿਲਿਆ ਕਿ ਹੁਣ ਪਾਜੀ ਉਦੋਂ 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 ਤੋਂ ਹੁਣ ਤੱਕ ਇਹ ਹੀ ਜਾ ਰਿਹਾ ਕਿ ਤੁਹਾਨੂੰ ਮਾਨ ਸਨਮਾਨ ਦਿੱਤਾ ਜਾਏਗਾ ਸਿਰਫ ਇੰਨਾ ਹੀ ਕਿਹਾ ਜਾ ਰਿਹਾ ਵਾ ਕਿ ਵਰਕ ਕਰੋ ਜਦੋਂ ਇਹਨਾਂ ਨੇ ਦੇਣਾ ਅਦਾ ਨਹੀਂ ਸਾਨੂੰ ਚਲੋ ਗੁਜਰਾਤ ਉਦੋਂ ਹੀ ਗੁਜਰਾਤ ਕੇ ਦਿੱਲੀ ਚਲੋ ਦਿੱਲੀ ਕੇ ਜਲੰਧਰ ਚਲੋ ਜਲੰਧਰ ਕੇ ਕੀ ਗੱਲ ਹੁਣ ਅੱਜ ਸਾਡੀਆਂ ਮਿਹਨਤਾਂ ਦਾ ਇਹ ਮੁੱਲ ਪੈ ਰਿਹਾ ਕਿ ਲੋਕਾਂ ਨੂੰ ਜਿਹੜੇ ਬਾਹਰ ਇਹਨਾਂ ਸਾਨੂੰ ਇੱਕ ਹੋਰ ਗੱਲ ਕਹੀ ਸੀ ਤੁਹਾਡੀ ਸਰਵੇ ਹੋਊਗਾ ਸਰਵੇ ਇਹ ਚੀਜ਼ ਦਾ ਵਾ ਕਿ ਹਾਂ 55 ਲੱਖ ਰੁਪਏ ਦੀ ਸੀਟ ਟਿਕਟ ਵਗੀ ਹੈ ਤੁਹਾਡੇ ਕਹਿੰਦਾ ਮਤਲਬ ਪੈਸੇ ਨਾ ਦਿੱਤੇ ਪੈਸੇ ਨਾ ਸੀਟਾਂ ਵਿਗੀਆਂ ਜੀ ਜਿਹੜੇ ਪੈਰਾਸ਼ੂਟ ਰਾਹੀਂ ਆਏ ਉਹ ਸੀਟਾਂ ਵਿਕੀਆਂ ਵਾਂ ਕਿੰਨੇ ਨੰਬਰ ਵਾਰਡ ਤੋਂ ਤੁਸੀਂ ਅਪਲਾਈ ਮੈਂ 41 ਨੰਬਰ ਵਾਰਡ ਤੋਂ ਜੀ ਕਿ ਮੰਤਰੀਆਂ ਵੱਲੋਂ ਵੀ ਦਿੱਤੀ ਗਈ ਹੈ ਕਹੇ ਜਾ ਰਹੇ ਬਹੁਤ ਸਾਰੇ ਮੰਤਰੀ ਮੈਂ ਉਹ ਹੀ ਗੱਲ ਕਹਿ ਰਿਹਾ ਕਿ ਸਾਨੂੰ ਸਾਰਿਆਂ ਨੂੰ ਪੂਰਾ ਹੋਵੇ ਕਿ ਹਾਂ ਸਿੱਟਾ ਵਿਕੀ ਆ ਵਾ ਕਿਉਂਕਿ ਉਸ ਤਰ੍ਹਾਂ ਜੇ ਗਰਾਊਂਡ ਲੈਵਲ ਤੇ ਗੱਲ ਕਰੀਏ ਗਰਾਊਂਡ ਲੈਵਲ ਤੇ ਫਿਰ ਵਲੰਟੀਅਰ ਦੀ ਹੁਣੀ ਚਾਹੀਦੀ ਸੀ ਜਿਹੜੇ ਬੰਦੇ ਨੂੰ ਫੀਡ ਮਿਲੀ ਕਦੋਂ ਆਮ ਆਦੀ ਪਾਰਟੀ ਸ਼ਖਸ ਪਾਜੀ ਉਹ ਪਹਿਲੋ ਹੈਗਾ ਸੀ ਉਹਨਾਂ ਦਾ ਹੈਗਾ ਇਹ ਬੁਲਾ ਰੀਆ ਹੀ ਆਪਣਾ ਮੈਂ ਵੀਡੀਓ ਵਿਖਾ ਦਿੰਦਾ ਵਾਂ ਮੇਰੇ ਕੋਲ ਵੀਡੀਓ ਪਈ ਆ ਬੁਲਾ ਰੀਆ ਹੀ ਆਪਣਾ ਕਹਿੰਦੇ ਸੀ ਉਹ ਜਦੋਂ ਪਾਰਟੀ ਜਦੋਂ ਜਿੱਤ ਗਏ ਆ ਉਨੀਦਰ ਸਾਹਿਬ ਕਹਿੰਦੇ ਨਿਦਰ ਸਾਹਿਬ ਵੀ ਆਪਣੇ ਹੁਣ ਨਿਦਰ ਸਾਹਿਬ ਉਹਨਾਂ ਦੇ ਹੋ ਗਏ ਆ ਅਸੀਂ ਨਿਦਰ ਸਾਹਿਬ ਨੂੰ ਪੁੱਛਣਾ ਚਾਹੁੰਦੇ ਨਿਦਰ ਸਾਹਿਬ ਅਸੀਂ ਜਿਹੜੇ ਪੁਰਾਣੇ ਵਲੰਟੀਅਰਾਂ ਨੇ ਮਿਹਨਤ ਕੀਤੀ ਆ ਉਹ ਕਿਧੋਂ ਦੇ ਆ ਤੇ ਇਹ ਤਾਂ ਸਾਨੂੰ ਕਹਿੰਦੇ ਕਿ ਆ ਅਸੀਂ ਤੁਸੀਂ ਸਾਡੇ ਬੱਚੇ ਜੀ ਤੁਸੀਂ ਅਸੀਂ ਤੁਹਾਡਾ ਮਾਨ ਦਾ ਮਾਨ ਸਨਮਾਨ ਦੇਵਾਂਗੇ ਹੁਣ ਅਸੀਂ ਪੁੱਛਦੇ ਆ ਕਿ ਨਿਦਰ ਸਾਹਿਬ ਦੱਸੋ ਸਾਡਾ ਕੀ ਜਵਾਬ ਆ ਸਾਡਾ ਠੀਕ ਹੈ ਮੈਂ ਆਮ ਆਦਮੀ ਪਾਰਟੀ ਤੋਂ ਟੇੜ ਦਾ ਮੈਂ ਸੈਕਟਰੀ ਆ ਐਸਸੀ ਵਿੰਗ ਦਾ ਮੇਰਾ ਨਾਮ ਹੈ ਰੋਹਿਤ ਖੋਖਰ ਔਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਆ ਵੈਸੇ ਤਾਂ ਅਸੀਂ ਪਾਰਟੀ ਨੂੰ ਪੂਰਾ ਪਿਆਰ ਕਰਦੇ ਆ ਆਮ ਆਦੀ ਪਾਰਟੀ ਨੂੰ ਅੱਜ ਵੀ ਅਸੀਂ ਪਾਰਟੀ ਦੇ ਨਾਲ ਆ ਪਰ ਦੋਖਿਆ ਕਿ ਜਿਹੜੇ ਵਲੰਟੀਅਰ ਨੇ ਆਪਣਾ ਖੂਨ ਪਸੀਨਾ ਇੱਕ ਕੀਤਾ ਉਹਨੂੰ ਇਗਨੋਰ ਕਰ ਦਿੱਤਾ ਗਿਆ ਔਰ ਮੇਰੀ ਖੁਦ ਜਿਹੜੀ ਡਿਊਟੀ ਹੈ ਉਹ ਪੂਰੇ ਪੰਜਾਬ ਚ ਕੀ ਪੰਜਾਬ ਤੋਂ ਬਾਹਰ ਗੁਜਰਾਤ ਹਿਮਾਚਲ ਹਰਿਆਣਾ ਤਿੰਨ ਮਹੀਨੇ ਮੈਂ ਲੱਗ ਕੇ ਆਇਆ ਮੈਂ ਕਿਸੇ ਐਮਐਲਏ ਕੋ ਗਿਆ ਹੀ ਨਹੀਂ ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਟ ਕਾ ਦੀ ਕਿਰਪਾ ਨਾਲ ਮੈਂ ਖੁਦ ਫੋਨ ਤੇ ਕੰਮ ਕਰਾ ਲੈਣਾ ਹੈ ਤੇ ਮੈਨੂੰ ਐਮਐਲਏ ਦੀ ਲੋੜ ਨਹੀਂ ਪੈਂਦੀ ਤੂੰ ਹੁਣ ਕੋਈ 85 ਨੰਬਰ ਵਾਰਡ ਚ ਕੋਈ ਨਵਾਂ ਹੀ ਸਾਥੀ ਸੱਪ ਘੜ ਦਿੰਦਾ ਇਹਨਾਂ ਨੇ ਟਿਕਟ ਉਹਨੂੰ ਦੇ ਦਿੱਤੀ ਤੋ ਇਹ ਚੀਜ਼ ਗਲਤ ਹੈ ਅਸੀਂ ਉਹਦਾ ਵਿਰੋਧ ਕਰ ਰਹੇ ਹਾਂ ਕਾਰਨ ਕੀ ਲੱਗਦਾ ਤੁਹਾਨੂੰ ਕਾਰਨ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਰੁਪਏ ਦੀ ਕੀ ਵੈਲਿਊ ਆ ਔਰ ਮੈਨੂੰ ਬੜਾ ਦੁੱਖ ਹੈ ਕਿ ਪਾਰਟੀ ਦਾ ਕੈਡਰ ਉਹਨੂੰ ਖਰਾਬ ਕਰ ਰਿਹਾ ਜਿਹੜਾ ਪਾਰਟੀ ਦਾ ਕੈਡਰ ਜਿਹੜਾ ਬਾਹਰਲੇ ਸਟੇਟਾਂ ਚ ਜਾਂਦਾ ਆ ਆਪਣੇ ਕੋਲੋਂ ਪੈਸਾ ਖਰਚਦਾ ਆ ਆਪਣੀ ਕਾਰ ਲੈ ਕੇ ਜਾਂਦਾ ਆ ਔਰ ਦਿਨ ਰਾਤ ਮਿਹਨਤ ਕਰਦਾ ਲੱਖਾਂ ਰੁਪਇਆ ਲਗਾਉਂਦਾ ਆ ਵਲੰਟੀਅਰ ਉਹ ਐਸੇ ਆਸਨਾ ਲਗਾਉਂਦਾ ਆ ਕਿ ਜੇਕਰ ਅਸੀਂ ਕੰਮ ਕਰਾਂਗੇ ਤਾਂ ਸਾਨੂੰ ਵੀ ਉਹਦਾ ਕੋਈ ਫਾਇਦਾ ਹੋਏਗਾ ਅਸੀਂ ਵੀ ਸਮਾਜ ਦੀ ਸੇਵਾ ਕਰ ਸਕਾਂਗੇ ਪਰ ਅੱਜ ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ ਆਮ ਆਦਮੀ ਪਾਰਟੀ ਦੇ ਸੰਗਠਨ ਦੀ ਕੋਈ ਵੈਲਿਊ ਨਹੀਂ ਆਮ ਆਦਮੀ ਪਾਰਟੀ ਦੇ ਸੰਗਠਨ ਨੂੰ ਜ਼ੀਰੋ ਕਰ ਦਿੱਤਾ ਗਿਆ ਔਰ ਸਿਰਫ ਐਮਐਲਏ ਸਾਈਬਾਨ ਦੇ ਕਹਿਣ ਤੇ ਹੀ ਜਿਹੜਾ ਆ ਉਹ ਟਿਕਟ ਦਿੱਤੀ ਗਈ ਜਿੱਦੋਂ ਸਾਨੂੰ ਦੁੱਖ ਆ ਕਿੰਨੇ ਸਾਲ ਤੋਂ ਸੇਵਾ ਕਰਦੇ ਬੈਠੇ ਸੀ ਦੇਖੋ ਮੈਂ 2020 ਤੋਂ ਜੁੜਿਆ ਪਾਰਟੀ ਦੇ ਨਾਲ ਔਰ ਮੈਂ ਨਿਰੰਤਰ ਜਿਹੜਾ ਪਾਰਟੀ ਦੀ ਸੇਵਾ ਚ ਲੱਗਾ ਨਾ ਜਿੱਥੇ ਜਿੱਥੇ ਮੈਨੂੰ ਡਿਊਟੀ ਦਿੱਤੀ ਹੈ ਮੈਂ ਕਦੀ ਵੀ ਮਤਲਬ ਕਿ ਨਾਂ ਨੁਕਰ ਨਹੀਂ ਕੀਤੀ ਮੈਂ ਸਾਹ ਮੈਂ ਮੈਂ ਕਿਹਾ ਠੀਕ ਹੈ ਜੀ ਓਕੇ ਸਰ ਦਿੱਲੀੋਂ ਫੋਨ ਆਣਾ ਓਕੇ ਸਰ ਓਕੇ ਸਰ ਮਤਲਬ ਔਰ ਮੈਂ ਕਿਸੇ ਨੂੰ ਸਵਾਰਿਸ਼ ਨਹੀਂ ਕੀਤੀ ਮੈਂ ਕਿਹਾ ਕਿ ਚਲੋ ਪਾਰਟੀ ਦਾ ਸਟੇਟ ਦਾ ਲੀਡਰ ਮੈਂ ਉਥੇ 85 ਨੰਬਰ ਚ ਮੈਂ ਅਪਲਾਈ ਕੀਤਾ ਤਾਂ ਮੈਂ ਸਟੇਟ ਦਾ ਲੀਡਰ ਆ ਪੰਜਾਬ ਦਾ ਲੀਡਰ ਆ ਤੋ ਮੈਨੂੰ ਦੁੱਖ ਲੱਗਾ ਇਸ ਚੀਜ਼ ਦਾ ਔਰ ਹੋਰ ਵੀ ਵਲੰਟੀਅਰਸ ਨੇ ਇੱਕ ਨਹੀਂ ਨੇ ਸੈਂਕੜੇ ਵਰਕਰ ਨੇ ਜਿਨ੍ਹਾਂ ਦੇ ਨਾਲ ਜਿਨ੍ਹਾਂ ਦੇ ਨਾਲ ਇਹਨਾਂ ਨੇ ਇਹ ਕੀਤਾ ਔਰ ਬਾਹਰ ਦੇ ਬੰਦਿਆਂ ਨੂੰ ਜਿਹੜੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਰਮਨ ਜੀ ਕਈ ਲੋਕ ਇਦਾਂ ਦੇ ਨੇ ਜਿਹੜੇ ਇੱਕੋ ਦਿਨ ਚ ਹੀ ਪਾਰਟੀ ਚਾਹੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਕੀ ਲੱਗਦਾ ਕਿ ਇਹ ਮੰਤਰੀ ਸਾਹਿਬ ਹੋਣਾਂ ਦੀ ਮਿਹਰਬਾਨੀ ਹੋਈ ਹੈ ਕਿ ਪੈਸੇ ਦੀ ਮਿਹਰਬਾਨੀ ਹੋਈ ਹੈ ਦੇਖੋ ਤੁਸੀਂ ਸਿਆਣਾ ਹੀ ਜੇ ਮੈਨੂੰ ਤਾਂ ਲੱਗਦਾ ਦੋਵਾਂ ਦੀ ਮਿਹਰਬਾਨੀ ਹੋਈ ਆ ਔਰ ਕੀਆ ਦੇ ਜਾ ਰਿਹਾ ਸੀਗਾ ਪੈਸਾ ਨਹੀਂ ਲਿੱਤਾ ਜਾਵੇਂ ਦੂਸਰੀਆਂ ਪਾਰਟੀਆਂ ਮੰਗ ਹਾਲਾਤ ਕੁਝ ਨਾ ਹੋ ਰਹੀ ਨਜ਼ਰ ਆਏ ਨੇ ਇਸ ਵਾਰ ਦੇਖੋ ਦੂਸਰੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਨਾ ਜਿਸ ਤਰ੍ਹਾਂ ਸ਼ਰਮ ਨਹੀਂ ਕਾਲੀਦਲ ਕਾਂਗਰਸ ਅਗਰ ਉਹ ਪੈਸਾ ਲੈਂਦੇ ਵੀ ਸੀਗੇ ਨਾ ਤੇ ਉਹ ਆਪਣੇ ਜਿਹੜੇ ਕਾਰਜਕਰਤਾ ਨੇ ਮਿਹਨਤ ਕੀਤੀ ਹੁੰਦੀਆਂ ਨਾ ਉਹਦੇ ਕੋਈ ਲੈਂਦੇ ਹੁੰਦੇ ਸੀ ਪੈਸਾ ਤਾਂ ਉਹਨੂੰ ਟਿਕਟ ਦਿੰਦੇ ਸੀ ਔਰ ਉਹਨੂੰ ਠੋਕ ਕੇ ਉਹਦਾ ਕੰਮ ਵੀ ਹੁੰਦਾ ਸੀਗਾ ਨਾ ਦਿੱਤੇ ਆਮ ਆਦੀ ਪਾਰਟੀ ਦੇ ਕਿਸੇ ਕਾਰਜਕਰਤਾ ਦਾ ਕੰਮ ਹੁੰਦਾ ਜੇ ਨਾ ਐਮਐਲਏ ਹੁੰਦਾ ਜੇ ਨਾ ਵਿਚਾਰੇ ਕਿਸੇ ਐਮਐਲਏ ਦਾ ਕੰਮ ਹੁੰਦਾ ਜੇ ਤੇ ਐਮਐਲਏ ਨੂੰ ਵੀ ਪਤਾ ਵੀ ਅਸੀਂ ਹੁਣ ਇੱਕੋ ਵਾਰੀ ਬਣੇ ਆ ਦੁਬਾਰਾ ਹੀ ਆਉਣਾ ਨਹੀਂ ਆ ਤੇ ਉਹ ਬਸ ਆਪਣੀ ਲੱਗੀ ਫੱਬੀ ਚਲਾਈ ਜਾ ਰਹੇ ਆ ਪਰ ਪਾਰਟੀ ਨਾਲ ਅਸੀਂ ਪਿਆਰ ਕਰਦੇ ਆ ਪਾਰਟੀ ਨਾਲ ਅਸੀਂ ਪਿਆਰ ਕਰਦੇ ਪਾਰਟੀ ਨਾਲ ਖੜੇ ਆ ਪਰ ਜੋ ਟਿਕਟਾ ਹੈ ਨਾ ਦਾ ਹੀ ਵਿਰੋਧ ਕਰਦੇ ਆ ਔਰ ਔਰ ਪੂਰਾ ਮਤਲਬ ਜਿਹੜੀ ਮੇਰੀ 85 ਨੰਬਰ ਵਾਰਡ ਆ ਮੈਂ ਜਿਹੜਾ ਉਥੇ ਕੈਂਡੀਡੇਟ ਆ ਮਾਂ ਦੀ ਪਾਰਟੀ ਦਾ ਨਹੀਂ ਜਿੱਤਣ ਦੇਵਾਂਗਾ ਠੀਕ ਹੈ